ਨਵੇਂ ਪ੍ਰੋਜੈਕਟ ਨਾ ਲਾਉਣ ਦੇ ਬਾਵਜੂਦ ਇਹਨਾਂ ਪੁਰਾਣੇ ਜਿਹੜੇ ਪ੍ਰੋਜੈਕਟ ਲੱਗੇ ਦੇ ਕਾਂਗਰਸ ਸਰਕਾਰ ਵੇਲੇ ਦੇ, ਉਹ ਵੀ ਇਹਨਾਂ ਨੇ ਜਿਹੜੇ ਆ ਬਿਲਕੁਲ ਹੀ ਬੰਦ ਕਰ ਦਿੱਤੇ ਦੇ ਆ।
ਜੀ ਕਹਿੰਦੇ ਸੀ ਕਿ ਆਪਾਂ ਰੰਗਲਾ ਪੰਜਾਬ ਬਣਾਉਣਾ ਵਾ, ਪਰ ਰੰਗਲਾ ਪੰਜਾਬ ਦਾ ਹਾਲ ਬਹੁਤ ਮਾੜਾ ਹੋ ਚੁੱਕਾ ਵਾ।
ਉਸ ਤੋਂ ਬਾਅਦ ਇਹ ਚਾਲੂ ਹੋਇਆ। ਉਸ ਤੋਂ ਬਾਅਦ ਥੋੜ੍ਹੀ ਬਹੁਤਾ ਇਹਦੇ 'ਚ ਜਿਸ ਤਰ੍ਹਾਂ ਇੱਕ ਦੋ ਵਾਰੀ ਚੋਰੀ ਹੋਈ ਸੀਗੀ, ਤੇ ਚੋਰੀ ਦੀਆਂ ਪਹਿਲਾਂ ਬੈਟਰੀ ਚੋਰੀ ਹੋਈ ਸੀ, ਬੈਟਰੀ ਅਸੀਂ ਪਵਾ ਲਈ ਸੀ, ਫਿਰ ਕੁਝ ਦੂਸਰੀ ਚੀਜ਼ਾਂ ਚੋਰੀ ਹੋਈ ਸੀ।
ਪੰਜਾਬ ਵਿਧਾਨ ਸਭਾ ਵਿੱਚ ਵਿਰੋਧੀ ਧਿਰ ਦੇ ਆਗੂ ਪ੍ਰਤਾਪ ਸਿੰਘ ਬਾਜਵਾ ਨੇ ਕਰੋਨਾ ਕਾਲ ਦੇ ਦੌਰਾਨ 2022 ਦੇ ਵਿੱਚ ਰਾਜ ਸਭਾ ਮੈਂਬਰ ਹੋਣ ਦੇ ਚੱਲਦਿਆਂ ਆਪਣੇ ਐਮਪੀ ਫੰਡ ਦੇ ਵਿੱਚੋਂ ਧਾਲੀਵਾਲ ਵਿੱਚ CHC ਵਿੱਚ ਬਣਾਏ ਗਏ ਆਕਸੀਜਨ ਪਲਾਂਟ ਵੱਲ ਸੂਬਾ ਸਰਕਾਰ ਵੱਲ ਧਿਆਨ ਨਾ ਦੇਣ ਦੇ ਰੋਸ ਵਜੋਂ ਕਾਂਗਰਸੀ ਨੌਜਵਾਨਾਂ ਦੇ ਵੱਲੋਂ ਪ੍ਰਦਰਸ਼ਨ ਕੀਤਾ ਗਿਆ। CHC Dhaliwal ਵਿੱਚ ਇਸ ਪਲਾਂਟ ਦੇ ਬਾਹਰ ਕਾਂਗਰਸ ਪਾਰਟੀ ਨਾਲ ਸੰਬੰਧਿਤ ਕੁਝ ਨੌਜਵਾਨਾਂ ਨੇ ਪੰਜਾਬ ਸਰਕਾਰ ਤੇ ਹਸਪਤਾਲ ਪ੍ਰਸ਼ਾਸਨ ਦੇ ਵਿਰੁੱਧ ਨਾਅਰੇਬਾਜ਼ੀ ਕੀਤੀ ਅਤੇ ਪਲਾਂਟ ਨੂੰ ਮੁੜ ਤੋਂ ਚਾਲੂ ਕਰਨ ਦੀ ਮੰਗ ਕੀਤੀ। ਉਹਨਾਂ ਨੇ ਕਿਹਾ ਕਿ ਪਲਾਂਟ ਵਿੱਚੋਂ ਬੈਟਰੀਆਂ ਤੇ ਹੋਰ ਸਮਾਨ ਵੀ ਚੋਰੀ ਕੀਤਾ ਜਾ ਚੁੱਕਿਆ ਹੈ। ਦੂਸਰੇ ਪਾਸੇ ਜਦ ਧਾਲੀਵਾਲ ਦੇ ਐਸਐਮਓ ਡਾਕਟਰ ਰਵਿੰਦਰ ਹੋਰਾਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦਾ ਕਹਿਣਾ ਸੀ ਕਿ ਪਲਾਂਟ ਸਿਰਫ ਐਮਰਜੈਂਸੀ ਦੀ ਸੂਰਤ ਵਿੱਚ ਹੀ ਚਾਲੂ ਕੀਤਾ ਜਾ ਸਕਦਾ ਹੈ, ਆਮ ਰੂਟੀਨ ਵਿੱਚ ਇਸ ਤੋਂ ਸਿਲੰਡਰਾਂ ਵਿੱਚ ਗੈਸ ਨਹੀਂ ਭਰੀ ਜਾ ਸਕਦੀ ਹੈ। ਕਾਂਗਰਸ ਨਾਲ ਸੰਬੰਧਿਤ ਨੌਜਵਾਨ ਹੀਰਾ ਲਾਹੌਰੀਆ ਅਤੇ ਆਸ਼ੂ ਨੇ ਦੱਸਿਆ ਕਿ 2022 ਵਿੱਚ ਜਦੋਂ ਪ੍ਰਤਾਪ ਸਿੰਘ ਬਾਜਵਾ ਰਾਜ ਸਭਾ ਦੇ ਮੈਂਬਰ ਸਨ ਤਾਂ ਉਹਨਾਂ ਨੇ ਆਪਣੇ ਐਮਪੀ ਫੰਡ ਵਿੱਚੋਂ ਆਕਸੀਜਨ ਪਲਾਂਟ ਲਵਾਇਆ ਸੀ, ਜੋ ਕਿ ਹੁਣ ਬਿਲਕੁਲ ਹੀ ਬੰਦ ਹੋ ਚੁੱਕਿਆ ਹੈ। ਉਹਨਾਂ ਨੇ ਕਿਹਾ ਕਿ ਸਰਕਾਰ ਦੇ ਵੱਲੋਂ ਲੋਕਾਂ ਨੂੰ ਵਧੀਆ ਸੁਵਿਧਾਵਾਂ ਦੇਣ ਦੀ ਗੱਲ ਤਾਂ ਕਹੀ ਜਾਂਦੀ ਹੈ, ਲੇਕਿਨ ਪਿਛਲੀਆਂ ਸਰਕਾਰਾਂ ਦੇ ਵੇਲੇ ਲੱਗੇ ਪ੍ਰੋਜੈਕਟ ਇਹਨਾਂ ਕੋਲੋਂ ਤਾਂ ਚੱਲ ਨਹੀਂ ਰਹੇ ਨੇ।
ਦੇਖੋ ਜੀ, ਮੈਂ ਹੀਰਾ ਲਾਹੌਰੀਆ, ਬਲਾਕ ਪ੍ਰਧਾਨ ਯੂਥ ਕਾਂਗਰਸ ਧਾਰੀਵਾਲ। ਅੱਜ ਅਸੀਂ ਇਸ ਹਸਪੀਟਲ ਦੇ ਵਿੱਚ ਅਸੀਂ ਆਏ ਆ ਕਿ ਸਾਡੇ ਨੇਤਾ ਵਿਰੋਧੀ ਧਿਰ ਸਰਦਾਰ ਪ੍ਰਤਾਪ ਸਿੰਘ ਜੀ ਬਾਜਵਾ ਜੀ ਵੱਲੋਂ ਇੱਥੇ ਮੈਂਬਰ ਜਦੋਂ ਰਾਜ ਸਭਾ ਸੀ, ਉਹਨਾਂ ਨੇ 1.5-2 ਕਰੋੜ ਰੁਪਏ ਦੀ ਲਾਗਤ ਦੇ ਨਾਲ ਇੱਥੇ ਇੱਕ ਆਕਸੀਜਨ ਪਲਾਂਟ ਲਾਇਆ ਸੀ, ਆਹ ਜਿਹਦੀ ਤਸਵੀਰ ਸਾਹਮਣੇ ਆ ਜੀ। ਔਰ ਇਹ ਬਹੁਤ ਦੇਰ ਦਾ ਆਕਸੀਜਨ ਜਿਹੜਾ ਪਲਾਂਟ ਹੈ ਬੰਦ ਪਿਆ ਦਾ ਵਾ, ਜਦ ਕਿ ਇਹਦੀ ਕੋਈ ਸਾਂਭ ਸੰਭਾਲ ਨਹੀਂ ਕੀਤੀ ਗਈ, ਨਾ ਇਹਦੀ ਕੋਈ ਕੇਅਰ ਕੀਤੀ ਗਈ। ਔਰ ਪੰਜਾਬ ਸਰਕਾਰ ਨੂੰ ਤੇ ਚਾਹੀਦਾ ਕਿ ਨਵੇਂ ਪ੍ਰੋਜੈਕਟ ਲਾਉਣ ਦੇ, ਨਵੇਂ ਪ੍ਰੋਜੈਕਟ ਨਾ ਲਾਉਣ ਦੇ ਬਾਵਜੂਦ ਇਹਨਾਂ ਪੁਰਾਣੇ ਜਿਹੜੇ ਪ੍ਰੋਜੈਕਟ ਲੱਗੇ ਦੇ ਕਾਂਗਰਸ ਸਰਕਾਰ ਵੇਲੇ ਦੇ, ਉਹ ਵੀ ਇਹਨਾਂ ਨੇ ਜਿਹੜੇ ਆ ਬਿਲਕੁਲ ਹੀ ਬੰਦ ਕਰ ਦਿੱਤੇ ਦੇ ਆ। ਔਰ ਅਸੀਂ ਕਹਿੰਦੇ ਕਿ ਇਹ ਜਿਹੜੇ ਬਣਿਆ ਦਾ ਆਪਣੇ ਆਕਸੀਜਨ ਪਲਾਂਟ ਲੱਗਾ ਦਾ ਵਾ, ਪਤਾ ਲੱਗਣ ਤੇ ਆ ਇਹਨਾਂ ਦੀ ਜਿਹੜੀਆਂ ਬੈਟਰੀਆਂ ਤੱਕ ਹੀ ਉਹ ਵੀ ਚੋਰੀ ਹੋ ਚੁੱਕੀਆਂ ਵਾ। ਇਹ ਬਿਲਕੁਲ ਹੀ ਇਸ ਧਾਰੀਵਾਲ ਹਸਪੀਟਲ ਦੀ ਜਿਹੜੀ ਆ ਬਿਲਕੁਲ ਨਾਕਾਮੀ ਆ ਔਰ ਪੰਜਾਬ ਸਰਕਾਰ ਦੀ ਨਾਕਾਮੀ ਆ। ਅਸੀਂ ਮੰਗ ਕਰਦੇ ਆ ਪ੍ਰਸ਼ਾਸਨ ਕੋਲੋਂ ਕਿ ਜੋ ਇਹ ਜੇ ਆਕਸੀਜਨ ਪਲਾਂਟ ਜਿਹੜਾ ਲਗਾਇਆ ਗਿਆ, ਜਿਹੜੀ ਨਹੀਂ ਚੱਲ ਰਿਹਾ, ਇਹਦੀ ਜਿਹੜੀ ਚੋਰੀ ਹੋਈ ਹੈ ਬੈਟਰੀਆਂ ਦੀ, ਇਹਦੀ ਪ੍ਰਸ਼ਾਸਨ ਚੰਗੀ ਤਰ੍ਹਾਂ ਜਾਂਚ ਕਰੇ ਔਰ ਜੋ ਕਿ ਲੋਕਾਂ ਨੂੰ ਸਹੀ ਸਹੂਲਤਾਂ ਦਿੱਤੀਆਂ ਜਾਣ। ਔਰ ਦੇਖੋ ਜੀ, ਹਸਪੀਟਲ ਦੇ ਆਲੇ ਦੁਆਲੇ ਤੁਸੀਂ ਆਪ ਹੀ ਦੇਖ ਲਓ ਗੰਦਗੀ ਦਾ ਵੀ ਕਿੱਦਾਂ ਕੋਈ ਹੈਗਾ ਵਾ, ਪੂਰੀ ਗੰਦਗੀ ਫੈਲੀ ਹੋਈ ਦੀ ਆ, ਕਿੱਦਾਂ ਉਜਾੜ ਬੀਆਬਾਨ, ਕੋਈ ਸਫਾਈ ਦਾ ਮੇਨਟੇਨ ਹੀ ਹੈ ਨਹੀਂ ਹੈ।
ਉਹ ਇਹਦੇ ਵਿੱਚ ਸਿੱਧਾ ਸਿੱਧਾ ਧਾਰੀਵਾਲ ਜਿਹੜਾ ਪ੍ਰਸ਼ਾਸਨ, ਜਿਹੜਾ ਆਪਣੇ ਮੈਡੀਕਲ ਪ੍ਰਸ਼ਾਸਨ ਆ, ਇਹ ਜ਼ਿੰਮੇਵਾਰ ਆ।
ਸਰ, ਮੇਰਾ ਨਾਮ ਆਸ਼ੂ ਆ, ਮੈਂ ਧਾਰੀਵਾਲ ਦਾ ਰਹਿਣ ਵਾਲਾ, Lion of Yoddha Sports Club Welfare Society the Punjab president. ਤੇ ਮੈਂ ਇਹੋ ਮੰਗ ਕਰਨਾ ਚਾਹੁੰਦਾ ਪ੍ਰਸ਼ਾਸਨ ਕੋਲੋਂ, SMO Dhariwal, civil surgeon Gurdaspur, ਜਿਹੜੇ ਸਿਹਤ ਮੰਤਰੀ ਪੰਜਾਬ ਭਗਵੰਤ ਮਾਨ ਜੀ, ਉਹਨਾਂ ਨੂੰ ਕਹਿਣਾ ਚਾਹੁੰਦਾ ਵਾਂ ਕਿ ਤੁਸੀਂ ਕਹਿੰਦੇ ਸੀ ਕਿ ਆਪਾਂ ਰੰਗਲਾ ਪੰਜਾਬ ਬਣਾਉਣਾ ਵਾ, ਪਰ ਰੰਗਲਾ ਪੰਜਾਬ ਦਾ ਹਾਲ ਬਹੁਤ ਮਾੜਾ ਹੋ ਚੁੱਕਾ ਵਾ। ਜਿਹੜਾ ਕਿ ਧਾਰੀਵਾਲ ਸੀਐਚਸੀ ਹਸਪੀਟਲ ਦੇ ਵਿੱਚ ਆਕਸੀਜਨ ਪਲਾਂਟ ਲਗਾਇਆ ਗਿਆ ਸੀ ਬਾਜਵਾ ਸਾਹਿਬ ਜੀ ਵੱਲੋਂ, ਤੇ ਆਹ ਆਕਸੀਜਨ ਪਲਾਂਟ ਦਾ ਹਾਲ ਵੇਖ ਲਓ ਤੁਸੀਂ, ਇੱਥੋਂ ਤੱਕ ਕਿ ਤਾਲਿਆਂ ਨੂੰ ਵੀ ਜੰਗਾਲ ਲੱਗ ਚੁੱਕਾ ਵਾ। ਕਰੋੜਾਂ ਦੀ ਲਾਗਤ ਦੇ ਨਾਲ ਇੱਥੇ ਇਹ ਪਲਾਂਟ ਬਣਾਇਆ ਗਿਆ ਸੀ, ਪਰ ਤੁਸੀਂ ਇਹਨਾਂ ਦੀ ਖਸਤਾ ਹਾਲਤ ਵੇਖ ਸਕਦੇ ਜੇ। ਮੈਂ ਸਾਰਿਆਂ ਕੋਲ ਇਹੋ ਮੰਗ ਕਰਦਾ, ਜਿੰਨੇ ਵੀ ਇਸ ਚੀਜ਼ ਦੇ ਵਿੱਚ ਅਹੁਦੇਦਾਰ ਨੇ, ਕਿ ਇਸ ਚੀਜ਼ ਵੱਲ ਧਿਆਨ ਦਿੱਤਾ ਜਾਵੇ।
ਮੈਂ doctor Ravinder Singh, senior medical officer, CHC Dhariwal. PSA plant ਦਾ ਚੱਲ ਰਿਹਾ ਸੀਗਾ, ਉਹ 2022 ਚ ਇੱਥੇ ਸ਼ੁਰੂ ਚ ਲੱਗਿਆ ਸੀ, ਇੰਸਟਾਲ ਹੋਇਆ ਸੀ। ਇਹਦੀ ਮੌਕ ਡਰਿਲ ਵਗੈਰਾ ਵੀ ਹੋਈ ਸੀਗੀ ਤੇ ਉਹਦੇ ਲੱਗਣ ਤੋਂ ਬਾਅਦ ਇੱਥੇ ਜਿਹੜੀ ਬਿਜਲੀ ਦੀ ਫਲਕਚੁਏਸ਼ਨ ਦਾ ਪਤਾ ਲੱਗਿਆ ਸੀਗਾ ਹੁੰਦੀ ਹੈ, ਉਹਦੇ ਕਰਕੇ ਥੋੜਾ ਪ੍ਰੋਬਲਮ ਆਉਣ ਦਾ ਖਤਰਾ ਸੀਗਾ। ਉਹਦੇ 'ਚ ਜੋ ਵੀ ਸੀਗਾ, ਉਹਦੇ 'ਚ ਅਸੀਂ ਉਹਦੇ 'ਚ ਜੋ ਐਸਟੀਮੇਟ ਲਗਾਇਆ ਸੀ ਸਾਡੇ ਇੰਜੀਨੀਅਰਿੰਗ ਵਿੰਗ ਨੇ ਕਿ ਸਰਵੋ ਸਟੈਬਲਾਈਜ਼ਰ ਵਗੈਰਾ ਦੀ ਲੋੜ ਹੈਗੀ ਆ। ਉਸ ਤੋਂ ਬਾਅਦ ਇਹ ਚਾਲੂ ਹੋਇਆ। ਉਸ ਤੋਂ ਬਾਅਦ ਥੋੜੀ ਬਹੁਤਾ ਇਹਦੇ 'ਚ ਜਿਸ ਤਰ੍ਹਾਂ ਇੱਕ ਦੋ ਵਾਰੀ ਚੋਰੀ ਹੋਈ ਸੀਗੀ ਤੇ ਚੋਰੀ ਦੀਆਂ ਪਹਿਲਾਂ ਬੈਟਰੀ ਚੋਰੀ ਹੋਈ ਸੀ, ਬੈਟਰੀ ਅਸੀਂ ਪਵਾ ਲਈ ਸੀ, ਫਿਰ ਕੁਝ ਦੂਸਰੀ ਚੀਜ਼ਾਂ ਚੋਰੀ ਹੋਈ ਸੀ। ਇਹਦੀਆਂ ਬਕਾਇਦਾ ਅਸੀਂ ਜਿਹੜੀਆਂ ਪੁਲਿਸ ਕੰਪਲੇਂਟ ਨੇ 2022 ਚ, 2023 ਦੇ ਸ਼ੁਰੂ ਚ, 2024 ਚ ਕੀਤੀਆਂ ਹੋਈਆਂ ਪੁਲਿਸ ਡਿਪਾਰਟਮੈਂਟ। ਜਿਹੜੇ ਪੀਐਸਏ ਪਲਾਂਟ ਹੈ, ਜਿਸ ਤਰ੍ਹਾਂ ਸਾਡੇ ਗੁਰਦਾਸਪੁਰ ਤਿੰਨ ਨੇ, ਬਟਾਲਾ, ਗੁਰਦਾਸਪੁਰ ਔਰ ਧਾਰੀਵਾਲ, ਪਠਾਨਕੋਟ ਵੀ ਹੈਗਾ। ਉਸ ਤਰ੍ਹਾਂ ਪੰਜਾਬ ਦੇ ਬਾਕੀ ਵੱਖ-ਵੱਖ ਜ਼ਿਲ੍ਹਿਆਂ 'ਚ ਵੀ ਪੀਐਸਏ ਪਲਾਂਟ ਲੱਗੇ ਨੇ। ਨਾਰਮਲ ਕੰਡੀਸ਼ਨ 'ਚ ਇਹ ਪੀਐਸਏ ਪਲਾਂਟ ਚੱਲਦਾ ਨਹੀਂ ਆ। ਇਹ ਜਿਸ ਤਰ੍ਹਾਂ ਉਦੋਂ ਤੁਸੀਂ ਸਭ ਨੂੰ ਪਤਾ ਹੋਣਾ ਕਿ ਕਰੋਨਾ ਦੇ ਹਾਲਾਤ ਸੀਗੇ, ਉਹ ਉਦੋਂ ਜਲਦੀ ਜਲਦੀ ਸਾਡੇ ਮਾਨਯੋਗ ਐਮਪੀ ਸਾਹਿਬ ਉਹਨਾਂ ਦੇ ਉਹ ਆਪਣੇ ਫੰਡਾਂ ਚੋਂ ਕਰਵਾਇਆ ਸੀਗਾ। ਇਹਦਾ ਬੜਾ ਅੱਛਾ ਉਪਰਾਲਾ ਸੀਗਾ ਜੋ ਵੀ ਸੀ। ਇਹ ਉਦੋਂ ਕਰੋਨਾ ਦੇ ਮਰੀਜ਼ਾਂ ਵਾਸਤੇ ਦੀ ਆਣੀ ਸੀਗੀ ਆਕਸੀਜਨ। ਇਹਨਾਂ ਨੇ ਇਸ ਪਲਾਂਟ ਦਾ ਮੇਨ ਮਕਸਦ ਸੀਗਾ ਕਿ ਹਵਾ ਚੋਂ ਆਕਸੀਜਨ ਲੈ ਕੇ ਉਹਨੂੰ ਪ੍ਰੈਸ਼ਰਾਈਜ਼ ਕਰਕੇ ਤੇ ਅੱਗੋਂ ਵਾਰਡ ਦੇ ਵਿੱਚ ਪਹੁੰਚਾਉਣਾ। ਤੇ ਉਸ ਤੋਂ ਬਾਅਦ ਇਹ ਕਰੋਨਾ ਠੀਕ ਹੋ ਗਿਆ ਸੀ ਔਰ ਇਹਦੀ ਨਾਰਮਲ ਹਾਲਾਤਾਂ 'ਚ ਲੋੜ ਨਹੀਂ, ਇਹ ਨਾਰਮਲ ਹਾਲਾਤਾਂ 'ਚ।